ਮੈਂ ਅੱਜ ਸੋਨਾਲੀਕਾ ਗਰੁੱਪ ਵੱਲੋਂ ਪੂਰੀ ਆਪਣੀ ਜਿਹੜੀਆਂ ਟੀਮਾਂ ਹੈਗੀਆਂ, ਸੁਖਰਾਜ ਕ੍ਰਿਕਟ ਅਕੈਡਮੀ ਵੱਲੋਂ ਅੱਜ ਜਿਹੜਾ ਫਾਈਨਲ ਹੋਇਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ। ਇਹ ਸਾਰਾ ਉਪਰਾਲਾ ਹੈਪੀ ਕੋਚ ਜੀ ਔਰ ਇਹਨਾਂ ਦੀ ਟੀਮ ਦਾ ਹੈਗਾ, ਜਿਹੜੇ ਹਰ ਸਾਲ ਸੁਖਰਾਜ ਸਿੰਘ ਜੀ, ਜੋ ਨੰਦਨ ਨੂੰ ਬਿਲੋਂਗ ਕਰਦੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਹਰ ਸਾਲ ਟੂਰਨਾਮੈਂਟ ਕਰਾਉਂਦੇ ਨੇ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈਗਾ, ਉਹ ਉਸ ਮੌਕੇ ਦੇ ਉੱਤੇ ਅੱਜ ਇਹ ਕ੍ਰਿਕਟ ਦਾ ਟੂਰਨਾਮੈਂਟ ਹੋਇਆ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ। ਫਾਈਨਲ 'ਚ ਪਹੁੰਚਣਾ ਹੀ ਇੱਕ ਬੜੀ ਵੱਡੀ ਅਚੀਵਮੈਂਟ ਹੁੰਦੀ ਹੈ। ਕਈ ਟੀਮਾਂ ਨੂੰ ਪਛਾੜ ਕੇ ਅਸੀਂ ਫਾਈਨਲ ਤੱਕ ਆਉਂਦੇ ਹਾਂ। ਸੋਨਾਲੀਕਾ ਗਰੁੱਪ ਵੱਲੋਂ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਜੇਤੂ ਟੀਮ ਨੂੰ 31,000 ਰੁਪਏ ਦਾ ਆਪਾਂ ਕੈਸ਼ ਪ੍ਰਾਈਜ਼ ਔਰ ਜਿਹੜੀ ਰਨਰ ਅਪ ਹੈ ਉਹਨੂੰ 21,000 ਰੁਪਏ ਦਾ ਜਿਹੜਾ ਕੈਸ਼ ਪ੍ਰਾਈਜ਼ ਹੈਗਾ ਸੋਨਾਲੀਕਾ ਵੱਲੋਂ ਦਿੱਤਾ ਜਾਏਗਾ। ਸੋਨਾਲੀਕਾ ਵੈਸੇ ਵੀ ਜਿਹੜਾ ਹੈਗਾ CSR ਦੇ ਵਿੱਚ, ਸਪੋਰਟਸ ਪ੍ਰਮੋਸ਼ਨ ਦੇ ਵਿੱਚ ਕਾਫੀ ਯੋਗਦਾਨ ਦਿੰਦੀ ਰਹਿੰਦੀ ਹੈਗੀ ਹੈ। ਸਾਡੇ ਜਿਹੜਾ ਹੈਗਾ ਆਪਣੇ ਸੋਨਾਲੀਕਾ ਗਰੁੱਪ, ਇਹਨਾਂ ਨੇ ਇੱਕ ਸ਼ੂਟਿੰਗ ਰੇਂਜ ਵੀ ਖੋਲ੍ਹੀ ਹੋਈ ਹੈ। ਉਸ ਤੋਂ ਇਲਾਵਾ ਕਾਫੀ ਆਪਣੇ ਜਿਹੜੀ ਕ੍ਰਿਕਟ ਦੀਆਂ ਔਰ ਫੁੱਟਬਾਲ ਟੀਮਾਂ ਦੀਆਂ, ਕਬੱਡੀ, ਹੋਰ ਵੀ ਗੇਮਾਂ ਦੇ ਵਿੱਚ ਕਾਫੀ ਉਹ ਰਹਿੰਦਾ ਹੈਗਾ ਸਾਡਾ ਕੰਟਰੀਬਿਊਸ਼ਨ। ਇਸ ਲਈ ਬਹੁਤ ਬਹੁਤ ਮੁਬਾਰਕ।
ਤੇ ਹਾਂਜੀ ਸਰ, ਕੁਝ ਯੂਥ ਲਈ ਕੋਈ ਮੈਸੇਜ ਕੋਈ ਦੇਣਾ ਹੋਵੇ?
ਯੂਥ ਲਈ ਇੱਕੋ ਹੀ ਮੈਸੇਜ ਹੈ ਜੀ, ਇਹਨਾਂ ਨੂੰ ਇੱਕ ਤਾਂ ਆਪਣੀ ਪੜ੍ਹਾਈ ਵੱਲ ਫੋਕਸ ਕਰਨ, ਉਸ ਤੋਂ ਇਲਾਵਾ ਗੇਮ ਜਿਹੜੀ ਹੈਗੀ ਉਹ ਵੀ ਬਹੁਤ ਜ਼ਰੂਰੀ ਹੈਗੀ ਆ। ਆਪਣਾ ਮੋਬਾਈਲ ਛੱਡ ਕੇ ਜਿਹੜਾ ਆਪਣੇ ਕ੍ਰਿਕਟ ਹੋ ਗਿਆ, ਜੋ ਵੀ ਗੇਮਸ ਹੈਗੀਆਂ ਆਪਣਾ, ਉਹਦੇ ਵਿੱਚ ਆਪਣਾ ਰਹਿਣ, ਐਕਟਿਵ ਰਹਿਣ। ਔਰ ਬਾਕੀ ਜਿਹੜੀ ਯੂਥ ਹੈਗੀ, ਅੱਜ ਕੱਲ੍ਹ ਪੰਜਾਬ ਦੇ ਵਿੱਚ ਜਦੋਂ ਬੱਚੇ ਵੱਡੇ ਹੁੰਦੇ ਆ, ਗਲਤ ਸੁਸਾਇਟੀ ਦੇ ਵਿੱਚ ਚਲੇ ਜਾਂਦੇ, ਉਹਨਾਂ ਗਲਤ ਕੰਮ ਕਰਦੇ ਆ। ਉਹਨਾਂ ਨੂੰ ਇਹ ਆ ਵੀ ਸਪੋਰਟਸ ਵੱਲ ਜਰਾ ਪ੍ਰਮੋਟ ਹੋਣ ਔਰ ਆਪਣੇ ਪੰਜਾਬ ਦਾ ਨਾਮ ਜਿਹੜਾ ਅੱਗੇ ਕਰਨ।
ਠੀਕ ਹੈ, thank you sir.
ਭਾਜੀ, ਕੀ ਨਾਂ ਆ, ਕਿੱਥੇ ਟੂਰਨਾਮੈਂਟ ਹੋ ਰਿਹਾ, ਇਹਦੇ ਬਾਰੇ ਦੱਸੋ।
ਹਾਂਜੀ, ਪਹਿਲਾਂ ਤਾਂ Hoshiarpur Fast Live ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਟੂਰਨਾਮੈਂਟ ਕਵਰ ਕਰਨ ਆਏ ਆ। ਇਹ ਨੌਵਾਂ ਸੁਖਰਾਜ ਸੁਪਰ ਕ੍ਰਿਕਟ ਅਕੈਡਮੀ ਵੱਲੋਂ ਸੁਖਰਾਜ ਸਾਡਾ ਪਲੇਅਰ ਜੋ ਸਾਨੂੰ ਅਚਾਨਕ ਹੀ ਇਸ ਦੁਨੀਆ ਤੋਂ ਵਿਛੋੜਾ ਦੇ ਗਿਆ ਸੀ, ਉਹਦੀ ਯਾਦ ਵਿੱਚ ਕਰਵਾਇਆ ਜਾਂਦਾ ਹੈ ਹਰੇਕ ਸਾਲ। ਨੌਵਾਂ ਟੂਰਨਾਮੈਂਟ ਪਿੰਡ ਨੰਦਨ ਦੀ ਗਰਾਊਂਡ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸਾਰੇ ਯੂਥ ਇੱਥੇ ਆਇਆ ਹੋਇਆ ਵਾ, ਆਪਣੀ ਅਕੈਡਮੀ ਦੇ ਬੱਚੇ। ਤੇ ਸਾਡਾ ਇਸ ਵੇਲੇ ਫਾਈਨਲ ਚੱਲ ਰਿਹਾ ਸੀਗਾ ਸੋਨਾਲੀਕਾ ਦੀ ਟੀਮ ਤੇ ਸਾਡੀ ਸੁਖਰਾਜ ਸੁਪਰ ਕ੍ਰਿਕਟ ਅਕੈਡਮੀ ਦੀ ਟੀਮ ਦੇ ਵਿੱਚ। ਤੇ ਉਸ ਫਾਈਨਲ ਦੇ ਵਿੱਚ ਆਪਾਂ ਸਾਰੇ ਆਏ ਹੋਏ ਆ ਤਾਂ ਕਿ ਇਸ ਟੂਰਨਾਮੈਂਟ ਨੂੰ ਹੋਰ ਜ਼ਿਆਦਾ ਹੱਲਾਸ਼ੇਰੀ ਦੇ ਨਾਲ ਮਨਾਇਆ ਜਾ ਸਕੇ। ਤੇ ਅਗਰ ਫਾਈਨਲ ਦੇ ਵਿੱਚ ਹੁਣ ਆਪਾਂ ਆਲਮੋਸਟ ਜਿੱਤ ਚੁੱਕੇ ਆ, ਸਾਡੀ ਇੱਕ ਵਿਕਟ ਰਹਿ ਚੁੱਕੀ ਹੈ ਤੇ ਬਸ ਉਹਦੇ ਵਿੱਚ 70 ਰਨਾਂ ਤੋਂ ਆਪਾਂ ਆਲਮੋਸਟ ਜਿੱਤ ਚੁੱਕੇ ਹਾਂ।
ਯੂਥ ਨੂੰ ਕੀ ਕਹਿੰਦਾ?
ਯੂਥ ਸਰ, ਯੂਥ ਨੂੰ ਤਾਂ ਇਹੀ ਹੈ ਕਿ ਯੂਥ ਜਿੰਨਾ ਜ਼ਿਆਦਾ ਹੋ ਸਕੇ ਖੇਡਾਂ ਵੱਲ ਪ੍ਰੋਤਸਾਹਨ ਕਰੀਏ ਆਪਾਂ as a parent, as a coach, ਜਿੱਦਾਂ ਕਿ ਸਾਡੇ ਹੈਪੀ ਭਾਜੀ ਲੱਗੇ ਹੋਏ ਨੇ ਯੂਥ ਨੂੰ ਪ੍ਰੋਤਸਾਹਿਤ ਕਰਨ ਕਿ ਜਿੰਨਾ ਜ਼ਿਆਦਾ ਖੇਡਾਂ ਵਿੱਚ ਇਹ ਆਣ, ਓਨਾ ਜ਼ਿਆਦਾ ਵਧੀਆ ਵਾ ਯੂਥ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਜਿੱਦਾਂ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੀ ਆਲਮੋਸਟ ਸਾਰੇ ਭਾਰਤ ਦੇ ਵਿੱਚ ਹੀ ਨਸ਼ਿਆਂ ਦਾ ਬਹੁਤ ਜ਼ੋਰ ਚੱਲ ਰਿਹਾ ਹੈ, ਚਾਹੇ ਮੋਬਾਈਲ ਦਾ ਨਸ਼ਾ ਹੋਵੇ, ਚਾਹੇ ਜਿੱਦਾਂ ਤੁਸੀਂ ਜਾਣਦੇ ਹੋ ਸਾਰੇ ਨਸ਼ਿਆਂ ਦੇ ਨਾਮ ਵਗੈਰਾ, ਤੇ ਉਹ ਨਸ਼ਿਆਂ ਦੇ ਵਿੱਚ ਯੂਥ ਨੂੰ ਨਾ ਪੈਣ ਦਿੱਤਾ ਜਾਵੇ ਤਾਂ ਕਿ ਖੇਡਾਂ ਦੇ ਵਿੱਚ ਵੀ ਹਿੰਦੁਸਤਾਨ ਅੱਗੇ ਵਧੇ ਤੇ ਆਪਣੇ ਨਸ਼ਿਆਂ ਤੋਂ ਵੀ ਦੂਰ ਰਹੇ ਬੱਚੇ।
ਸੁਖਰਾਜ ਸੁਪਰ ਕ੍ਰਿਕਟ ਅਕੈਡਮੀ ਵੱਲੋਂ ਟੂਰਨਾਮੈਂਟ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਇਹ ਸੁਖਰਾਜ ਮੈਮੋਰੀਅਲ, 9th memorial cricket tournament ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਫਾਈਨਲ ਮੈਚ ਜਿਹੜਾ ਹੈ ਉਹ ਸੁਖਰਾਜ ਸੁਪਰ ਅਕੈਡਮੀ ਵਰਸਸ ਵਿਜੇ ਆਪਣੇ ਪਟਿਆਲ 11 ਦੇ ਵਿੱਚ ਖੇਲਿਆ ਗਿਆ, ਜਿਹਦੇ ਵਿੱਚ ਸੁਖਰਾਜ ਕ੍ਰਿਕਟ ਅਕੈਡਮੀ ਨੇ ਪਹਿਲਾਂ ਬੈਟਿੰਗ ਕਰਦੇ ਹੋਏ 20 ਓਵਰਾਂ ਦੇ ਵਿੱਚ 179 ਦੌੜਾਂ ਬਣਾਈਆਂ, ਜਿਹਦੇ ਜਵਾਬ ਦੇ ਵਿੱਚ ਪਟਿਆਲ 11 ਜਿਹੜੀ ਹੈਗੀ ਆ ਉਹ 16 ਓਵਰਾਂ ਦੇ ਵਿੱਚ 110 ਰਨਾਂ ਤੇ ਆਲ ਆਊਟ ਹੋ ਗਈ, ਜਿਹੜਾ 70 ਰਨ ਨਾਲ ਆਪਣੇ ਸੁਖਰਾਜ ਕ੍ਰਿਕਟ ਅਕੈਡਮੀ ਨੇ ਇਹ ਮੈਚ ਜਿੱਤ ਲਿਆ, ਫਾਈਨਲ ਮੈਚ। ਫਾਈਨਲ ਵਿੱਚ ਜਿੱਤਣ ਵਾਲੀ ਟੀਮ ਨੂੰ 31,000 ਤੇ ਰਨਰ ਅਪ ਟੀਮ ਨੂੰ 21,000 ਦਾ ਕੈਸ਼ ਪ੍ਰਾਈਜ਼ ਪਲੱਸ ਟਰੋਫੀਆਂ ਦਿੱਤੀਆਂ ਜਾਣਗੀਆਂ। ਇਹ ਟੂਰਨਾਮੈਂਟ ਕਰਾਉਣ 'ਚ ਸਾਡੇ ਸੀਨੀਅਰ ਮੈਂਬਰਸ ਜਿਹੜੇ ਹੈਗੇ ਆ ਸਾਡੇ ਕਲੱਬ ਨਾਲ ਜੁੜੇ, ਉਹਨਾਂ ਦਾ ਤੇ ਸਪੈਸ਼ਲੀ thanks ਕਰੂੰਗਾ ਸੋਨਾਲੀਕਾ ਤੋਂ ਮਿਸਟਰ ਅਤੁਲ ਜੀ ਦਾ ਤੇ ਨਾਲ ਰਜਨੀਸ਼ ਸੰਦਲ ਜੀ ਦਾ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਨੂੰ ਸਫਲ ਕਰਾਉਣ ਵਿੱਚ ਸਾਡੀ ਬਹੁਤ ਮਦਦ ਕੀਤੀ ਹੈ। ਇਹ ਜੀ ਨੌਵਾਂ ਟੂਰਨਾਮੈਂਟ ਹੈ ਜੀ।
ਤੇ ਜਿਹੜੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਬਸ ਉਹਨਾਂ ਨੂੰ ਇਹੀ ਹੈ ਜੀ ਸਾਡੇ ਵੱਲੋਂ ਇੱਕ ਸੁਨੇਹਾ ਕਿ ਗੇਮਾਂ ਵੱਲ ਵਧੋ, ਗੇਮਾਂ ਤੇ ਪੜ੍ਹਾਈ 'ਚ ਨਾਮ ਰੋਸ਼ਨ ਕਰੋ, ਨਸ਼ਿਆਂ ਦੇ ਕੋਹੜ ਤੋਂ ਬਚੋ, ਚਾਹੇ ਉਹ ਕੋਈ ਡਰੱਗਸ ਦਾ ਨਸ਼ਾ, ਚਾਹੇ ਉਹ ਮੋਬਾਈਲ ਦਾ ਸਾਰਾ, ਇਹਨਾਂ ਨਸ਼ਿਆਂ ਤੋਂ ਬਚਣ ਲਈ ਇਹ ਇੱਕ ਗਰਾਊਂਡ ਹੀ ਐਸਾ ਮਾਧਿਅਮ ਹੈ ਜਿੱਥੋਂ ਤੁਸੀਂ ਬਚੇ ਜਾ ਸਕਦੇ, ਜਿਹਦੇ ਜ਼ਰੀਏ ਤੁਸੀਂ ਬਚੇ ਜਾ ਸਕਦੇ ਇਸ। ਇੱਕ ਵਾਰੀ ਫਿਰ ਮੈਂ ਆਪਣੇ ਅਕੈਡਮੀ ਦੇ ਸੀਨੀਅਰ ਮੈਂਬਰ ਵੱਲੋਂ, ਅਕੈਡਮੀ ਦੇ ਮੈਂਬਰਾਂ ਵੱਲੋਂ, ਮੈਂ ਖੁਦ ਆਪਣੇ ਵੱਲੋਂ ਅਤੁਲ ਸ਼ਰਮਾ ਜੀ ਸੋਨਾਲੀਕਾ ਤੋਂ, ਰਜਨੀਸ਼ ਸੰਦਲ ਜੀ ਦਾ ਸਪੈਸ਼ਲ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਟੂਰਨਾਮੈਂਟ ਕਰਾਉਣ 'ਚ ਅਕੈਡਮੀ ਦੀ ਬਹੁਤ ਹੈਲਪ ਕੀਤੀ ਆ। ਜਿਹੜਾ ਪਹਿਲਾ ਇਨਾਮ ਹੈ ਉਹ ਵੀ ਸੋਨਾਲੀਕਾ ਵੱਲੋਂ ਤੇ ਦੂਜਾ ਇਨਾਮ ਵੀ ਸੋਨਾਲੀਕਾ ਵੱਲੋਂ ਸਾਨੂੰ ਦਿੱਤਾ ਗਿਆ ਹੈ। ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ, ਫਾਸਟ ਲਾਈਵ ਦਾ ਵੀ ਖਾਸ ਤੌਰ ਤੇ ਧੰਨਵਾਦ। ਧੰਨਵਾਦ ਜੀ।